ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਦੇ ਵਿੱਚ, ਇਹਦੋਂ ਅਗਾਂਹ ਮੁਕਤਸਰ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ। ਪਿੰਡ ਸੂਰਘੂਰੀ ਦੇ ਵਿੱਚ ਮੈਂ ਮੌਜੂਦ ਹਾਂ ਤੇ ਜਿਹੜਾ ਮਿੱਤਰੋ ਕੋਟਕਪੂਰੇ ਤੋਂ ਹਰੀਨੌ ਤੇ ਹਰੀਨੌ ਤੋਂ ਕਾਸਮ ਭੱਟੀ ਤੇ ਕਾਸਮ ਭੱਟੀ ਤੋਂ ਸਿੱਧੀ ਸੜਕ ਆ ਜਿਹੜੀ ਉਹ ਸੂਰਘੂਰੀ ਪਿੰਡ ਦੇ ਵਿੱਚ ਆਉਂਦੀ ਆ।
ਇੱਧਰ ਨੂੰ ਆਇਆ।
ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਹਾਂ। ਇੱਕ ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ, ਪਹਿਲਾ ਸੂਆ ਸੂੰਦੀ ਕਰਮਾਂ ਵਾਲੀ, ਥੱਲੋਂ ਤਿਆਰੀ ਆ ਜਿਹੜੀ ਉਹ ਬਾਕਮਾਲ ਆ। ਝੋਟੀ ਦੇ ਵਿੱਚ ਬਰੀਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਖਾਸ ਆ ਪੂਰੀ ਝੋਟੀ ਦੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਂਦੇ ਆ। ਆਓ ਮਿਲਦੇ ਆ ਭਰਾ ਨੂੰ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵਧੀਆ, ਤੁਸੀਂ ਦੱਸੋ ਜੀ।
ਸਿਹਤਾਂ ਠੀਕ ਠਾਕ ਆ?
ਵਧੀਆ ਜੀ, ਠੀਕ ਹੈ, ਵਧੀਆ ਵਧੀਆ ਜੀ।
ਘਰ ਪਰਿਵਾਰ ਵੀਰੇ ਠੀਕ ਆ? ਇੱਕ ਵਾਰੀ ਵੀਰੇ ਨਾਮ ਤੇ ਘਰ ਦਾ ਐਡਰੈਸ ਦੇ ਦਈਏ ਬਾਈ।
ਮੇਰਾ ਨਾਂ ਜੀ ਡੈਂਪੀ, ਮੈਂ ਪਿਓ ਦਾ ਨਾਂ ਹੈਗਾ ਜੀ ਰੂਪ ਸਿੰਘ ਗਿੱਲ, ਪਿੰਡ ਸੂਰਘੂਰੀ, ਜ਼ਿਲ੍ਹਾ ਫਰੀਦਕੋਟ।
ਠੀਕ ਆ ਜੀ, ਜੀ ਠੀਕ ਆ। ਇਹ ਆਖਰੀ ਪਿੰਡ ਹੀ ਆ ਗਿਆ ਹਨਾ ਫਰੀਦ?
ਹਾਂਜੀ, ਮੁਕਤਸਰ ਦਾ ਅਖੀਰਲਾ ਪਿੰਡ ਆ, ਇਦੋਂ ਅਗਲਾ ਪਿੰਡ ਮੜਾਕ ਆ, ਉਦੋਂ ਬਾਅਦ ਮੁਕਤਸਰ ਦੀ ਹੱਦ ਚੱਲ ਪੈਂਦੀ ਹੈ।
ਠੀਕ ਆ ਬਾਈ, ਠੀਕ ਆ। ਇਹ ਫਰੀਦਕੋਟ ਜ਼ਿਲ੍ਹੇ ਦਾ ਆ ਗਿਆ ਹਨਾ?
ਤਹਿਸੀਲ ਜੈਤੋ ਜੀ।
ਠੀਕ ਆ ਬਾਈ। ਜਿਹੜੀ ਝੋਟੀ ਆਪਾਂ ਵੇਚਣੀ ਆ ਵੀਰੇ, ਪਹਿਲਾਂ ਤਾਂ ਮੈਨੂੰ ਐਂ ਦੱਸੀ ਵੀ ਆਹ ਉਹਦੀ ਮਾਂ ਹੀ ਆ?
ਹਾਂਜੀ ਹਾਂਜੀ। ਨਹੀਂ, ਇਹ ਮਾਂ ਨੀ ਜੀ, ਇਹ ਨਾਨੀ ਆ ਜੀ ਉਹਦੀ, ਅੰਦਰ ਮਾਂ ਖੜੀ ਆ, ਉਹ ਵੀ ਦਿਖਾ ਦਿੰਦੇ ਤੁਹਾਨੂੰ।
ਹਾਂ, ਅੱਛਾ, ਉਹ ਵੀ ਬੂਰੀ ਆ ਹਨਾ, ਖੜੀ ਰਹਿੰਦੇ ਕੋਈ ਨਾ ਅੰਦਰ।
ਹਾਂਜੀ, ਉਹ ਵੀ ਬੂਰੀ ਆ ਜੀ।
ਇਹ ਮੰਨ ਲਾ ਫਿਰ ਇਹ ਵੀ ਕਿੰਨਾ ਸਾਲ ਪੁਰਾਣਾ ਰਵਾ ਦੱਸਦਾ ਸੀ ਬਾਈ?
ਹਾਂਜੀ, ਇਹ ਹੋ ਗਈ 18-19 ਸਾਲ ਦੇ ਨੇੜੇ ਹੋ ਗਈ ਇਹ।
ਇਹ ਰਵਾ ਤੁਹਾਡੇ ਕੋਲ ਬੂਰੀਆਂ ਦਾ ਹੀ ਆ ਹੈ।
ਹਾਂਜੀ, ਬੋਰੀਆਂ 10ਵੇਂ ਸੂਏ ਮੱਝ ਆਈ ਇਹ।
ਇਹ ਕੀ ਕਾਲੀ ਫਿਰ, ਇਹ ਕਿਵੇਂ ਕਾਲੀ ਆ ਗਈ ਬਾਈ ਯਾਰ? ਆਹ ਤਾਂ ਬੂਰੀਆਂ ਸਾਰੀਆਂ।
ਇਹ ਪਹਿਲਾਂ ਜੇ ਤਾਂ ਟੀਕਾ ਭਰਾਈ ਆਈ ਆਪਾਂ ਇਹਨਾਂ ਦੇ, ਤੇ ਫਿਰ ਤਾਂ ਬੂਰਾ ਕਟਰੂ ਆਉਂਦਾ ਜੀ।
ਹਾਂ ਠੀਕ ਆ, ਅੱਛਾ, ਬੂਰਾ ਹੀ ਸੀਗਾ ਉਹ ਵੀ।
ਇਹ ਆਪਣੇ ਘਰਾਂ 'ਚ ਹੀ ਸਾਹਣ ਆਈ ਤੇ ਬਹੁਤ ਚੰਗਾ ਸੀਗਾ ਸਾਨੂੰ ਬਹੁਤ। ਨਹੀਂ ਨਹੀਂ, ਕਾਲਾ ਝੋਟਾ ਜੀ, ਉਹ ਸਾਨੂੰ ਚੰਗਾ ਲੱਗਿਆ, ਉਹਦਾ ਰਿਜ਼ਲਟ ਵਧੀਆ ਸੀ, ਮੱਝ ਦੁੱਧ ਜ਼ਿਆਦਾ ਦਿੰਦੀਆਂ ਸੀਗੀਆਂ ਉਹਦਾ, ਫਿਰ ਉਹਦੇ ਤੋਂ ਭਰਾਈ ਸੀਗੀ ਇਹਦੀ ਮਾਂ, ਤੇ ਤਾਂ ਇਹ ਬੱਚਾ ਕਾਲਾ।
ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ ਵੀਰੇ। ਤੇ ਤਾਂ ਬੱਚਾ ਕਾਲਾ ਦੇ ਗਿਆ ਹੈ।
ਇੱਕ ਬੱਚਾ ਹੋਰ ਅਗਲੇ ਸੂਏ ਵੀ ਅਸੀਂ ਚੋਂ ਮੱਝ ਉਸੇ ਸਾਹਣ ਤੋਂ ਭਰਾਈ, ਫੇਰ ਕਾਲੀ ਕੱਟੀ, ਉਹ ਅੰਦਰ ਖੜੀ ਆ ਤੇ ਨਹੀਂ ਕਟਰੂ ਆ ਵੀ ਇਸੇ ਦੀ ਭੈਣ ਆ।
ਠੀਕ ਹੈ, ਠੀਕ ਆ ਵੀਰੇ, ਠੀਕ ਆ ਬਾਈ। ਵੀ ਕਹਿਣ ਤੋਂ ਭਾਵੇਂ ਵੀ ਭਾਵਾਂ ਦੀ ਇਹਨਾਂ ਤੋਂ ਬੱਚੇ ਬੂਰੇ ਲੈ ਲਏ ਤੇ ਭਾਵਾਂ ਦੀ ਕਾਲੇ ਲੈ ਲਏ, ਇਹ ਆਪਦੇ ਤੇ ਡਿਪੈਂਡ ਆ।
ਹਾਂਜੀ ਹਾਂਜੀ, ਜੇ ਨੀਲੀ ਰਾਵੀ ਦਾ ਝੋਟਾ, ਉਹ ਉਵੇਂ ਵੀ ਨੀਲੀ ਰਾਵੀ ਦੇ ਬੱਚੇ ਕੱਢਦੀਆਂ ਇਹ, ਤੇ ਆਪਦੇ ਤੇ ਆਉਂਦੀਆਂ, ਪਿਓ ਦਾ ਪੱਖ ਜ਼ਿਆਦਾ ਆਉਂਦਾ ਜੀ, ਆ ਮਾਂ ਦਾ ਵੀ ਰੱਖਦੀਆਂ ਬਹੁਤ।
ਹਾਂ ਠੀਕ ਆ ਬਾਈ। ਵੀ ਮਤਲਬ ਬੱਚੇ ਆਪਦੇ ਤੇ ਜਾਂਦੀਆਂ, ਪਿਓ ਵਾਲਾ ਪੱਖ ਵੱਧ ਦਿੰਦੀਆਂ। ਠੀਕ ਆ ਵੀਰੇ, ਐ ਨੂੰ ਜੀ ਵੀਰੇ ਮਾੜਾ ਜਿਹਾ। ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਵੱਡੇ ਵੀਰੇ ਫਿਰ ਹੁਣ ਜਿਹੜੀ ਝੋਟੀ ਆਪਾਂ ਵੇਚਣੀ ਹੈ ਪਹਿਲਣੀ ਆ ਬਾਈ?
ਹਾਂਜੀ ਹਾਂਜੀ, ਪਹਿਲੇ ਸੂਏ ਆਈ ਇਹ।
ਠੀਕ ਆ। ਕਿੰਨੇ ਦਿਨ ਲੈ ਜੂਗੀ ਵੀਰੇ ਹਜੇ ਇਹਦੇ?
ਇਹ ਹੀ ਲੈ ਜੂਗੀ ਹਜੇ 7-8 ਦਿਨ ਤਾਂ ਮੌਜ ਨਾਲ ਹੀ ਲਿਆਊਗੀ।
ਠੀਕ ਆ ਵੀਰੇ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ ਬਾਈ ਉਹ ਬੂਰੀ ਮੈਂਹ ਦਾ?
26 ਤਰੀਕ ਦਾ ਟੀਕਾ ਭਰਾਇਆ ਜੀ ਇਹਦੇ। ਉਹਦਾ ਹੀ ਕਟਰੂ ਨੂੰ ਛੱਡ ਕੇ ਮੈਂ 7 ਕਿਲੋ ਡੰਗ ਦਾ ਚੋਂਦਾ ਰਿਹਾ ਸੀ, ਮੋਹਰਲੇ ਥਣ ਚੰਗਾ ਕੇ ਮਗਰਲੇ ਥਣਾਂ ਚੋਂ 7 ਕਿਲੋ ਦੁੱਧ ਆ
ਹਾਂ ਠੀਕ ਆ ਬਾਈ, ਮਤਲਬ ਕਹਿਣ ਤੋਂ ਬਾਅਦ 15-16 ਕਿਲੋ ਹੈਗਾ ਦੁੱਧ ਇਹਦੀ ਮਾਂ ਦਾ ਤਾਂ।
ਹੈਗਾ ਮੌਜ ਨਾਲ ਹੀ।
ਹਾਂ, ਤੇ ਇਹ ਵੀਰੇ ਇਹਦੇ ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਫਿਰ, ਕੋਈ ਕਾਗਜ਼ੀ ਪਤਾ ਹੋਵੇ ਆਪਾਂ?
ਇਹਦੀ ਮੈਂ M29 ਦਾ ਟੀਕਾ ਭਰਾਇਆ ਜੀ ਦੋਨੇ ਦਿਨ ਹੀ, 26 ਤਰੀਕ ਨੂੰ, 26 ਸਤੰਬਰ ਦੇ ਟੀਕਾ ਭਰਾਇਆ ਵਾ ਜੀ ਇਹਦੇ।
ਠੀਕ ਆ, 26 ਸਤੰਬਰ ਦਾ ਟੀਕਾ ਭਰਾਇਆ, ਫਿਰ 26 ਤਰੀਕ ਨੂੰ ਦਿਨ ਪੂਰੇ ਹੋਣਗੇ ਇਹਦੇ ਹਨਾ?
ਹਾਂਜੀ ਹਾਂਜੀ, 26 ਨੂੰ ਦਿਨ ਪੂਰੇ ਆ ਜੀ।
26 ਨੂੰ ਜਾਂ 27 ਨੂੰ ਹੋ ਜਾਣਗੇ। ਠੀਕ ਹੈ,
ਆ ਮੈਂ ਹੁਣੇ ਫੋਟੋ ਕੱਢੀ ਸੀਗੀ, ਤੁਹਾਨੂੰ ਦਿਖਾਈ ਦਿੰਦਾ ਜੀ।
ਹਾਂ ਦਿਖਾ ਦੇ ਵੀਰੇ ਮਾੜੀ ਜੀ। ਟੀਕਾ ਜਿਹੜਾ M29 ਦਾ ਲਵਾਤਾ ਇਹਨੂੰ ਵੀਰੇ?
ਹਾਂਜੀ ਹਾਂਜੀ, M29 ਦਾ ਟੀਕਾ ਲੱਗਿਆ ਜੀ ਇਹਦੇ।
ਠੀਕ ਆ, ਠੀਕ ਆ ਬਾਈ, ਠੀਕ ਆ।
ਆਹ ਲਓ ਜੀ, ਸੇਵਨ ਦੇ ਤਰੀਕ ਆ, ਪਹਿਲੇ ਦਿਨ ਦਾ ਟੀਕਾ 25 ਸਤੰਬਰ, ਉੱਤੇ ਦੇਖ ਲਓ
ਹੂੰ ਹੂੰ ਠੀਕ ਆ ਬਾਈ, ਓਕੇ। ਹਾਂ ਬਸ ਠੀਕ ਆ, ਓਕੇ, ਬਸ ਠੀਕ ਆ ਵੀਰੇ।
M29 ਦਾ ਹੀ ਆ।
ਤੇ ਵੱਡੇ ਭਾਈ ਹੁਣ ਇਹ ਵੇਚਣੀ ਆ ਹਨਾ, ਇਹਦਾ ਰੇਟ ਫਿਰ ਕੀ ਤੈਅ ਕੀਤਾ ਵਾ ਵੀਰੇ?
ਹਾਂਜੀ ਹਾਂਜੀ। ਇਹਦਾ ਰੇਟ ਹੀ 95,000 ਰੱਖਿਆ ਜੀ।
95,000 ਰੁਪਈਆ ਦੇਣ ਲੈਣ ਵਾਲਾ ਜਮਾਂ ਜਿਸ ਨੂੰ ਜਿੰਨੇ ਦਾ ਰੱਸਾ ਫੜਾ ਦਿਆਂਗੇ ਅਗਲੇ ਨੂੰ।
ਹਾਂਜੀ ਹਾਂਜੀ, ਕੋਈ ਛੋੜ ਹੋ ਜੂਗੀ।
ਠੀਕ ਆ,
ਤੇ ਬਾਕੀ ਝੋਟੀ ਘਰੇ ਜਿਹੜਾ ਰੱਖੂਗਾ ਜੀ, ਯਾਦਗਾਰੀ ਚੀਜ਼ ਹੈ ਆਪਣੀ, ਸਾਰੀਆਂ ਘਰੇ ਆ ਕੇ ਰਿਕਾਰਡ।
ਯਾਦਗਾਰੀ ਚੀਜ਼ ਆ ਹਨਾ।
ਇੱਕ ਗੱਲ ਇਹਨਾਂ ਦੀ ਹੋਰ ਖਾਸੀਅਤ ਹੈ ਜੀ, ਦੁੱਧ ਪਾਉਣੇ ਆ ਪਿੰਡ, ਕਾਪੀਆਂ ਆਪਣੇ ਕੋਲੇ ਸਾਰੀਆਂ ਪਈਆਂ ਰਿਕਾਰਡ।
ਜੀ
10 ਤੋਂ ਫੈਟ ਇਹਨਾਂ ਸਾਰੀਆਂ ਦੀ ਜ਼ਿਆਦਾ ਆਉਂਦੀ ਆ, 12-12 ਫੈਟ ਆਉਂਦੀ ਹੈ ਜੀ।
ਜੀ, 10 ਤੋਂ ਹੈ।
ਥੋੜਾ ਪਾਣੀ ਪਾ ਦੇਗੇ ਫਿਰ ਵੀ 10 ਦੇ ਨੇੜੇ ਆਉਂਦੀ ਹੈ ਜੀ ਇਹਨਾਂ ਦੀ।
ਹਾਂ ਠੀਕ ਆ ਬਾਈ, ਠੀਕ ਆ ਵੀਰੇ।
ਫੁੱਲ ਫੈਟ ਤੇ ਦੁੱਧ ਜਾਂਦਾ ਜੀ ਇਹਨਾਂ ਦਾ।
ਮਤਲਬ ਵੀ ਇਹ ਕਹਿਣ ਤੋਂ ਭਾਵ ਆ ਵੀ ਜੇ ਕਰਮਾਂ ਵਾਲੀ 10-11 ਕਿਲੋ ਦੁੱਧ ਵੀ ਦਿੰਦੀ ਆ ਤੇ ਤਾਂ ਵੀ ਇਹਦੇ ਰੁਪਈਏ ਚੰਗੇ ਵੱਟੂਣੇ।
ਦੂਜੀ ਮੱਝ ਦੀ 20 ਕਿਲੋ ਵਾਲੀ ਦਾ ਇਹਦਾ 10 ਕਿਲੋ ਦਾ ਬਰਾਬਰ ਹੈ ਜੀ ਦੁੱਧ।
ਹਾਂ ਬਰਾਬਰ ਦਾ ਫਰਕ, ਸਹੀ ਆ ਵੀਰੇ। ਕੱਢੀ ਪਾ ਨੂੰ ਤੋਰੀ ਵੀਰੇ, ਖੋਲੀ ਵੀਰੇ ਮਾੜਾ ਜਿਹਾ ਇਹਨੂੰ।
ਕਾਪੀਆਂ ਪਈਆਂ ਜੀ ਆਪਣੇ ਕੋਲੇ।
ਲੈ ਵੀ ਮਿੱਤਰੋ, ਫੈਂਟ ਵਾਲੇ ਪੱਖ ਤੋਂ, ਠੀਕ ਆ, ਫੈਂਟ ਵਾਲੇ ਪੱਖ ਤੋਂ ਬਹੁਤ ਚੰਗੀਆਂ ਮਈਆਂ ਬਾਈ।
ਡੈਡੀ ਚੱਕ ਕੇ ਲਿਆਈ ਕਾਪੀਆਂ, ਦਿਖਾਈ ਦਿੰਨੇ ਆਪਾਂ ਮਾੜਾ ਜਿਹਾ।
ਕਹਿਣ ਤੋਂ ਭਾਵ ਨਹੀਂ ਕਿ ਕਹਿਣ ਤੋਂ ਭਾਵ ਇਹ ਆ ਵੀ ਬਾਈਆਂ ਦਾ ਵੀ ਫੈਂਟ ਫੂੰਡ ਇਹਦੇ ਪੂਰੀ ਆਉਂਦੀ ਕਰਮ ਵਾਲੀ ਦੇ।
ਕਾਪੀ ਚੱਕ ਕੇ ਲਿਆਈ ਡੈਡੀ ਦੁੱਧ।
ਨਿੱਕਾ ਨਿੱਕਾ ਸਿੰਗ ਆ ਕੱਟੀ ਨੂੰ, ਮੰਨ ਲਓ ਕੰਨੀ ਵਾਲਾ ਤੇ ਮੋਟਾ ਗੁੱਠ ਤੋਂ ਸਿੰਗ ਜਿਹੜਾ ਭਰਪੂਰ ਸਿੰਗ ਆ, ਲੇਵਾ ਭਾਂਡਾ ਸਾਫ ਸੁਥਰਾ ਦੇਖ ਸਕਦੇ ਆ ਤੁਸੀਂ। ਇੱਕ ਵਾਰੀ ਵੀਰੇ ਹੋਰ ਗੇੜਾ ਕਢਾ ਦੀ ਮਾੜਾ ਜਿਹਾ। ਬਰੀਕੀ ਬਰੂਕੀ ਸਾਰੀ ਜਿਹੜੀ ਇਹਨੂੰ ਕਰਮ ਵਾਲੀ ਨੂੰ,
ਕੱਦ ਕਾਠ ਵੇਖ ਲਓ ਜੀ, ਆਮ ਝੋਟੀ ਨਾਲੋਂ ਕੱਦ ਇਹਦਾ ਗੱਠ ਉੱਚਾ ਹੀ ਹੈ ਜੀ।
ਹਾਂ ਬਰੀਕੀ ਸਾਰੀ ਚੰਗੀ ਆ ਬਾਈ। ਬਣਦੇ ਬਸ ਵੀਰੇ ਬਣਦੇ। ਸੋਹਣਾ ਜਿਹੜਾ ਇਹਨੂੰ ਡਿਜ਼ਾਈਨ ਲੇਵੇ ਦਾ ਮਿੱਤਰੋ ਦੇਖ ਸਕਦੇ ਇੱਕ ਵਾਰੀ ਤੁਸੀਂ ਫਿਰ। ਬਣਦੇ ਬਾਈ, ਬਣਦੇ ਬਸ। ਠੀਕ ਹੈ, ਇਹ ਰਾਜਸਥਾਨ ਤੋਂ ਲਿਆਂਦੀ ਸੀ ਮਾਂ ਇਹਦੀ ਹੈ, ਸੰਦੂਰਪੁਰਾ ਉੱਥੋਂ ਕਿਹੜੇ। ਠੀਕ ਆ ਬਾਈ, ਮਤਲਬ ਇਹ ਦੁੱਧ ਕਿੰਨਾ ਦੇ ਦਿੰਦੀ ਫਿਰ ਇਹ? ਮੈਂ ਹੁਣ ਕਿੰਨਵਾਂ ਸੂਆ ਬਾਈ ਇਹ?
ਉਹ ਨਹੀਂ ਦੇਣਾ।
ਇਹ ਕਿੰਨਵਾਂ ਸੂਆ ਹੁਣ?
10ਵੇਂ ਸੂਏ
10ਵੇਂ 11ਵੇਂ ਸੂਆ। ਠੀਕ ਆ ਬਾਈ, ਠੀਕ ਆ ਬਾਈ। ਲੈ ਵੀ ਮਿੱਤਰੋ,
ਸਾਰਿਆਂ ਦੀ ਫੈਟ 10-10 ਦੇ
ਲੈ ਮਿੱਤਰੋ ਆ ਵੇਖ ਲਓ ਬਾਈ ਫੈਂਟ ਕਾਪੀਆਂ ਦੇ ਉੱਤੇ। ਓਕੇ ਠੀਕ ਆ ਵੀਰੇ,
10-10 ਫੈਟ ਆ ਜੀ ਸਾਰਿਆਂ। ਫੁੱਲ ਰੇਟ ਤੇ ਦੁੱਧ ਜਾਂਦਾ ਆਪਣਾ ਜਿੰਨਾ ਸਾਰਾ ਜੀ।
ਠੀਕ ਆ ਬਾਈ, ਬਸ ਠੀਕ ਆ ਵੀਰੇ, ਕੋਈ ਗੱਲ ਨਹੀਂ। ਓਕੇ, ਨੰਬਰ ਦੇਈ ਕਰਾਂ ਦੀ ਵੱਡੇ ਵੀਰੇ ਆਪਣਾ।
98788 64964,
ਇੱਕ ਵਾਰੀ ਹੋਰ ਬੋਲ ਦੀ ਵੀਰੇ
98788 64964।
ਜੀ। ਠੀਕ ਆ ਬਾਈ। ਲੈ ਮਿੱਤਰੋ, ਤਸੱਲੀ ਬਖਸ਼ ਝੋਟੀ ਆ, ਫੈਂਟ ਵਾਲੇ ਪੱਖ ਤੋਂ, ਸੀਲ ਪੱਖ ਵਾਲੇ ਪੱਖ ਤੋਂ।
ਇਹਦੀ ਮਾਂ ਵੀ ਦਿਖਾਉਣਾ ਮੈਂ, ਖੜ ਜੋ ਅੰਦਰੋਂ ਲੈ ਕੇ ਮੈਂ।
ਇਹਦੀ ਮਾਂ ਦੇ ਦਰਸ਼ਨ ਵੀ ਤੁਹਾਨੂੰ ਮੈਂ ਕਰਾਈ ਦਿੰਦਾ, ਜਿਹੜੀ ਇਹਦੀ ਮਾਂ ਵਾ ਬਾਈਆਂ ਦੇ ਕੋਲੇ ਆ ਸਾਰੀਆਂ ਪੰਜ ਚਾਰ ਮਈਆਂ ਜਿਹੜੀਆਂ ਬੂਰੀਆਂ ਹੀ ਆ, ਰਵਾ ਬੂਰੀਆਂ ਦਾ ਹੀ ਆ ਇਹ ਕਰਮਾਂ ਵਾਲੀਆਂ ਦਾ। ਪਰ ਇਹ ਪਿੰਡ ਦੇ ਵਿੱਚ ਮਾਲੀ ਚੰਗਾ ਸੀਗਾ, ਉਹ ਮਾਲੀ ਤੋਂ ਕ੍ਰਾਸ ਕਰਾਉਣ ਦੇ ਰੰਗ ਵੇਲਾ ਜਿਹੜਾ ਰੰਗ ਹੈ ਇਹ ਕਾਲਾ ਲੈ ਗਈ ਮੈਂ।
ਆਹ ਝੋਟੀ ਇਹਦੀ ਭੈਣ ਆ।
ਠੀਕ ਆ, ਆਹ ਜਿਹੜੀ ਬੂਰੀ ਹੈ। ਠੀਕ ਆ ਬਾਈ, ਠੀਕ ਆ ਬਾਈ।
ਹਾਂ, ਇਹ ਤੋਂ ਪਹਿਲਾਂ ਵਾਲੇ ਸੂਏ ਦੀ।
ਆ ਇਹਦੀ ਮਾਂ ਵਾ ਹੈ, ਆ ਇਹਨਾਂ ਦੀ ਮਾਂ ਵਾ।
ਹਾਂਜੀ,
ਬੰਨਦੇ ਬਸ ਵੀਰੇ ਇਹਨੂੰ ਇੱਥੇ ਬੰਨਦੇ, ਕੋਈ ਗੱਲ।
ਇੱਥੇ ਹੀ ਬੰਨ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਲੱਗਾ ਹੋਇਆ, ਪਿੰਡ ਸੂਰਘੂਰੀ, ਜ਼ਿਲ੍ਹਾ ਫਰੀਦਕੋਟ ਆ। ਤੇ ਮਿੱਤਰੋ ਫਿਰ ਇੱਕ ਵਾਰੀ ਐਡਰੈਸ ਦੱਸ ਦਿੰਦਾ, ਕੋਟਕਪੂਰੇ ਤੋਂ ਹਰੀਨੌ, ਹਰੀਨੌ ਤੋਂ ਕਾਸਮ ਭੱਟੀ ਤੇ ਕਾਸਮ ਭੱਟੀ ਤੋਂ ਸੂਰਘੂਰੀ ਪਿੰਡ ਆ ਜਿਹੜਾ ਸਿੱਧਾ ਆਉਂਦਾ, ਤੇ ਖਾਰੇ ਤੋਂ ਸਿੱਧੀ ਸੜਕ ਵੀ ਆਉਂਦੀ ਆ। ਗੱਲਬਾਤ ਲਈ ਸਰਾਏ ਨਾਗਾ ਤੋਂ ਵੀ ਸਿੱਧੀ ਸੜਕ ਆਉਂਦੀ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ।